ਵੀਹ ਦਿਨ ਪਹਿਲਾਂ ਇੱਕ N R I ਦਾ ਕਤਲ ਕਰਕੇ ਉਸ ਦੀ ਬਾਡੀ ਨੂੰ ਉਸਦੇ ਹੀ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਉਸ ਦੀ ਕੋਠੀ ਦੇ ਵਿੱਚ ਹੀ ਬੰਦ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਵੀਹ ਦਿਨਾਂ ਬਾਅਦ ਜਦੋਂ ਪੁਲਿਸ ਅਧਿਕਾਰੀ ਉਸ ਦੇ ਘਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਦੱਸਦੀ ਕਿ ਘਟਨਾ ਮੋਗਾ ਦੀ ਦੱਸੀ ਜਾ ਰਹੀ ਹੈ। ਮੋਗਾ ਦੇ ਪਿੰਡ ਬਦਨੀ ਕਲਾਂ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਇਸ ਪੂਰੀ ਘਟਨਾ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਮੋਗਾ ਦੇ ਵਿੱਚ ਇੱਕ ਹੋਰ ਵਿਅਕਤੀ ਦਾ ਕਤਲ ਹੁੰਦਾ, ਇੱਕ ਹੋਰ ਨੌਜਵਾਨ ਦਾ ਕਤਲ ਹੁੰਦਾ, ਜਿਸ ਦੀ ਮ੍ਰਿਤਕ ਦੇਹ ਇੱਕ ਗੰਦੇ ਨਾਲੇ ਚੋਂ ਮਿਲਦੀ ਹੈ। ਤੇ ਜਦੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਇੱਕ ਹੋਰ ਸ਼ਖਸ ਦਾ ਕਤਲ ਕੀਤਾ ਜੋ ਕਿ N R I ਸੀ, ਜਿਸ ਦੀ ਬਾਡੀ ਉਸ ਦੇ ਘਰ ਦੇ ਵਿੱਚ ਪਈ ਹੋਈ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀ ਉਸ ਥਾਂ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਉਸ N R I ਦੀ ਮ੍ਰਿਤਕ ਦੇਹ ਮਿਲਦੀ ਹੈ। ਦੱਸਦੇ ਕਿ N R I ਦਾ ਨਾਮ ਮਨਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦਾ ਵੀਹ ਦਿਨ ਪਹਿਲਾਂ ਕਤਲ ਕੀਤਾ ਸੀ। ਤਿੰਨ ਵਿਅਕਤੀਆਂ ਦੇ ਉੱਪਰ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਦੱਸਦੇ ਕਿ ਉਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹਨਾਂ ਦੇ ਵੱਲੋਂ ਉਸ ਨੂੰ ਕੋਠੇ ਦੇ ਵਿੱਚ ਹੀ ਬੰਦ ਕਰ ਦਿੱਤਾ ਗਿਆ ਸੀ। ਤੇ ਦੱਸਦੀ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਹੋਰ ਨੌਜਵਾਨ ਦਾ ਕਤਲ ਉਹਨਾਂ ਦੇ ਵੱਲੋਂ ਕੀਤਾ ਗਿਆ। ਸਤਾਰਾਂ ਸਾਲ ਦਾ ਇਹ ਨੌਜਵਾਨ ਸੀਗਾ, ਜਿਸ ਨੂੰ ਉਸਦੇ ਘਰ ਦੇ ਵਿੱਚੋਂ ਫਿਲਮ ਦੇਖਣ ਦੇ ਬਹਾਨੇ ਲੈ ਕੇ ਗਏ ਸੀ। ਬਾਅਦ ਦੇ ਵਿੱਚ ਉਸ ਨੂੰ ਕਤਲ ਕਰਕੇ ਗੰਦੇ ਨਾਲੇ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਸੁੱਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਬਿਆਨ ਦਰਜ ਕਰਵਾਏ ਜਾਂਦੇ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਦੋ ਵਿਅਕਤੀਆਂ ਨੂੰ, ਪਿੰਡ ਦੇ ਹੀ ਦੋ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈਂਦੇ ਨੇ, ਪੁੱਛਗਿੱਛ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਪੁੱਛਗਿੱਛ ਦੇ ਵਿੱਚ ਖੁਲਾਸਾ ਕੀਤਾ ਕਿ ਉਹਨਾਂ ਦੇ ਵੱਲੋਂ ਇੱਕ ਹੋਰ N R I ਦਾ ਕਤਲ ਕੀਤਾ। ਅਸੀਂ ਕਿ ਇਸ ਪੂਰੀ ਘਟਨਾ ਤੋਂ ਬਾਅਦ ਹੁਣ ਦੋਵੇਂ ਵਿਅਕਤੀਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਹੋਇਆ ਤੇ ਉਹਨਾਂ ਦੇ ਕੋਲੋਂ ਹੋਰ ਪੁੱਛਗਿੱਛ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ।
ਭਰਾ ਜੀ ਸ਼ਾਮ ਨੂੰ ਇਹਨਾਂ ਵੀ ਘਰੇ ਸੀਗਾ, ਉਦੋਂ ਬਾਅਦ 'ਚ ਇਹਨਾਂ ਨੇ ਫੋਨ ਫਾਨ ਲਾ ਕੇ ਵੀ ਕਈ ਆ ਜਾ, ਲਾਲਚ ਦਿੱਤਾ ਵੀ ਆ ਜਾ ਫਿਲਮ ਦੇਖਣ ਚੱਲੋ।
ਕਿਹਨਾਂ ਨੇ ਕਿਹਨਾਂ ਨੇ ਲਾਲਚ ਦਿੱਤਾ?
ਦੋਸਤ ਸੀਗੇ ਪਿੰਡ ਦੇ ਉਹਦੇ ਜੀ, ਅਤੇ ਉਹਨੂੰ ਲੈ ਗਏ ਸ਼ਾਮ ਨੂੰ ਜੀ। ਅਤੇ ਸ਼ਾਮ ਨੂੰ ਜਦੋਂ ਲੈ ਕੇ ਫਿਲਮ ਦੇ ਦਿਖਾ ਦਿਖੂ ਕੇ ਖਵਾ ਪਿਆ ਕੇ ਫਿਰ ਉਹਨੂੰ ਲਾਲਚ ਦੇ ਕੇ ਇੱਧਰ ਸਾਈਡ 'ਤੇ ਲਿਆਏ ਨਹਿਰ ਵੱਲ। ਨਹਿਰ ਵੱਲ ਕਰਕੇ ਫਿਰ ਉਹਦੀ ਮੌਤ ਕਰਕੇ ਉਹਨੂੰ ਸਿੱਟ ਕੇ ਚਲੇ ਗਏ। ਮ ਕਾਰਨ ਕਾਰਨ ਤਾਂ ਬਸ ਲਾਲਚ ਹੀ ਹੈ ਜੀ, ਸਮਝ ਲਓ ਪੈਸੇ ਪਿੱਛੇ ਹੋਇਆ ਸਭ।
ਕੀ ਕਾਰਨ ਕੀ ਹੈ? ਕੀ ਕਰਦਾ ਕੀ ਸੀ ਤੁਹਾਡਾ ਭਰਾ?
ਮੇਰਾ ਭਰਾ ਤਾਂ ਸਟੱਡੀ ਕਰਦਾ ਜੀ, ਪਲੱਸ ਵਨ 'ਚ ਜੀ।
ਕਿਹੜੀ ਕਲਾਸ 'ਚ? ਤੇ ਕਦੋਂ ਲੈ ਕੇ ਗਏ ਸੀ? ਕੀ ਕਹਿ ਕੇ ਲੈ ਕੇ ਗਏ ਸੀ?
ਸ਼ਾਮ ਸਾਢੇ ਸੱਤ ਕੁ ਲੈ ਕੇ ਗਏ ਸੀ ਘਰੋਂ ਬਾਹ ਕੇ ਵੀ ਅਸੀਂ ਫਿਲਮ ਦੇਖਣ ਚੱਲਦੇ ਹਾਂ ਆਪਾਂ, ਆ ਜਾ ਨਾਲੇ ਖਾ ਪੀ ਕੇ ਆਉਂਦੇ ਹਾਂ। ਇਹ ਐਂ ਕਹਿ ਕੇ ਲਾਲਚ ਦੇ ਕੇ ਲੈ ਗਏ। ਫਿਰ
ਫਿਰ ਲੱਭਿਆ ਹੋਣਾ ਤੁਸੀਂ ਪਿੰਡ ਦੇ ਵਿੱਚ, ਫਿਰ ਤੁਹਾਨੂੰ ਦੁਬਾਰਾ ਕਿਵੇਂ ਪਤਾ ਲੱਗਿਆ ਵੀ ਇਹਦੀ ਮੌਤ ਹੋਈ ਹੈ?
ਮੌਤ ਜੀ ਨਹੀਂ ਪਤਾ ਲੱਗਾ, ਬਸ ਐਂ ਪਤਾ ਲੱਗ ਗਿਆ ਲਾਪਤਾ ਵਾ। ਲਾਪਤਾ ਵਾ ਤਲਾਸ਼ ਕਰਨੀ ਸ਼ੁਰੂ ਕਰਤੀ ਮੈਂ, ਸਾਰੇ ਪਾਸੇ ਫੋਨ ਫਾਨ ਲਾਏ ਵੀ ਐਂ ਦਰਖਾਸਤ ਦੇ ਤੀ ਥਾਣੇ, ਅਤੇ ਇਹ ਤੋਂ ਬਾਅਦ ਕਾਰਵਾਈ ਹੋਣ ਲੱਗੀ ਸਾਰੇ ਪਿੰਡਾਂ 'ਚ। ਇਹ ਫਿਰ ਪਿੰਡ ਫਿਰਦੇ ਸੀਗੇ ਦੋਨੇ ਜਾਣੇ। ਇਹਨਾਂ ਨੂੰ ਪਿੰਡ 'ਚ ਮੈਂ ਪੁੱਛਿਆ, ਇਹਨਾਂ ਨੇ ਕੁਛ ਨਹੀਂ ਦੱਸਿਆ ਵੀ ਟੋਨ ਟਾਲਾ ਜਿਹਾ ਕਰਕੇ ਗੱਲ ਟਾਲਤੀ। ਫਿਰ ਉਹ ਤੋਂ ਬਾਅਦ ਇਹ ਮੋਗਿਓਂ ਇੱਥੇ ਪਿੰਡੋਂ ਚੱਕ ਕੇ ਬੈਗ ਭੱਜਣ ਲੱਗੇ ਸੀ ਮੋਗੇ ਆ ਗਏ, ਅਤੇ ਪੁਲਿਸ ਨੇ ਮੌਕੇ 'ਤੇ ਆ ਕੇ ਇਹਨਾਂ ਨੂੰ ਫੜ ਲਿਆ ਜੀ। ਫਿਰ ਇਹਨਾਂ ਤੋਂ ਕਾਰਵਾਈ ਕਰਕੇ ਸੱਚ ਬੁਲਾਇਆ, ਇਹਨਾਂ ਨੇ ਦੱਸਿਆ ਵੀ ਹਾਂ ਮੌਤ ਇੱਥੇ ਪਈ ਹੈ, ਇੱਥੇ ਸਾਰਾ ਕੁਛ ਕਰਕੇ ਜੀ ਓਕੇ ਕਰ।
ਕਿੱਥੋਂ ਮਿਲੀ ਹੈ ਫਿਰ ਲਾਸ਼ ਤੁਹਾਡੇ ਭਰਾ ਦੀ?
ਇੱਥੇ ਮਹਿਣੇ ਦੇ ਪਿੱਛੇ ਉਹ ਹੈ ਜੀ ਛੱਪੜ ਜਿਹਾ, ਉੱਥੋਂ ਮਿਲੀ ਆ।
ਤੇ ਇਹ ਕਰਦੇ ਕੀ ਹੈ ਜਿਹੜੇ ਦੋਸਤ ਇਹਦੇ ਲੈਣ ਆਏ ਸੀ ਇਹਨੂੰ ਘਰੋਂ?
ਉਹ ਤਾਂ ਜੀ ਸਿਰੇ ਦੇ ਨਸ਼ੇੜੀ ਹੈ ਜੀ, ਅਵਾਰਾਗਰਦੀ ਕਰਦੇ ਆ ਜੀ, ਚੋਰੀਆਂ ਕਰਦੇ ਆ, ਹੋਰ ਕੀ।
ਤੇ ਇਹਦੇ ਨਾਲ ਕਿਵੇਂ ਦੋਸਤੀ ਹੋਈ ਉਹਦੀ?
ਇਹਦੇ ਪਿੰਡ ਜੀ ਬਸ ਮਾੜਾ ਮੋਟਾ ਰਹਿੰਦਾ ਹੁੰਦਾ ਸੀ, ਉਹ ਤੋਂ ਬਾਅਦ ਬਾਹਲਾ ਰਹਿਣ ਲੱਗ ਗਿਆ, ਵੀ ਵਿਗੜ ਗਿਆ ਇਹਨਾਂ ਨਾਲ ਰਹਿ ਕੇ।
ਕਾ- ਕਾਹਦੇ ਤੇ ਲੈ ਕੇ ਗਏ ਸੀ?
ਮੋਟਰਸਾਈਕਲ 'ਤੇ ਜੀ।
ਕੁਝ ਕਿਹਾ ਸੀਗਾ ਉਹਨਾਂ ਨੇ ਵੀ ਅਹ, ਕਿੱਧਰ ਚੱਲਾ ਘਰੇ?
ਨਹੀਂ, ਮੈਂ ਪੁੱਛਿਆ ਸੀ ਬ੍ਰਦਰ ਨੂੰ, ਉਹ ਕਹਿੰਦਾ ਵੀ ਫਿਲਮ ਦੇਖ ਕੇ ਆਉਂਦਾ, ਮੈਂ ਘਰੇ ਨੌ ਦਸ ਵਜੇ ਆ ਜਾਊਗਾ। ਉਦੋਂ ਬਾਅਦ ਦਸ ਨੌ ਵਜੇ ਕਾਲ ਕੀਤੀ ਵੀ ਫੋਨ ਬੰਦ ਹੋ ਗਿਆ ਸੀ। ਉਦੋਂ ਬਾਅਦ ਫਿਰ ਤਲਾਸ਼ ਕਰਨੀ ਸ਼ੁਰੂ ਕਰਤੀ, ਸਾਨੂੰ ਟੈਨਸ਼ਨ ਪੈ ਗਈ।
ਮੌਕੇ ਤੇ ਤੁਸੀਂ
ਇਹਨਾਂ ਨੂੰ ਪੁੱਛਿਆ, ਇਹਨਾਂ ਦੋਨਾਂ ਨੂੰ ਪੁੱਛਿਆ ਸੀਗਾ?
ਇਹਨਾਂ ਨੇ ਫੋਨ ਹੀ ਨਹੀਂ ਚੱਕਿਆ ਜੀ ਸਾਡਾ।
ਤੁਸੀਂ ਮੌਕੇ ਤੇ ਗਏ ਸੀ, ਉਹਦੇ ਕਿਹੋ ਜਿਹੇ ਹਾਲਾਤ ਸੀਗੇ?
ਮੌਕੇ 'ਤੇ ਜਾਣ ਤਾਂ ਬਹੁਤ ਮਾੜਾ ਹਾਲਾਤ ਸੀ ਜੀ, ਪਾਣੀ 'ਚ ਡਿੱਗਿਆ ਪਿਆ ਜੀ, ਬੁਰਾ ਹਾਲ ਉਹਦਾ ਜੀ।
ਕਿਵੇਂ ਮਾਰਿਆ, ਕਿਵੇਂ ਲੱਗਦਾ ਸੀਗਾ?
ਮਾਰਿਆ ਜੀ, ਬਹੁਤ ਬੁਰਾ ਹਾਲ ਕੀਤਾ, ਢਿੱਡ 'ਚ ਮਾਰੇ ਹੋਏ ਆ ਸੂਏ ਜੀ, ਇੱਥੇ ਗਲੇ 'ਚ ਬੁੱਲ ਪਾੜੇ ਪਏ ਆ ਜੀ, ਸਰੀਏ ਮਾਰੇ ਪਏ ਸਾਈਡਾਂ ਸੁੱਡਾਂ 'ਤੇ ਅਤੇ ਗਲਾ ਘੁੱਟਿਆ ਹੋਇਆ ਜੀ।
ਇਹ ਕੋਈ ਰੰਜਿਸ਼ ਵੀ ਰੱਖਦੇ ਸੀਗੇ ਮਨ 'ਚ ਕੋਈ? ਕੀ ਕਾਰਨ ਕੀ ਰਿਹਾ?
ਕਾਰਨ ਦੁਸ਼ਮਣੀ ਕੱਢੀ ਇਹਨਾਂ ਨੇ ਕੋਈ।
ਕੁਛ ਹੈ ਸੀਗਾ ਪਹਿਲਾਂ ਲੜਾਈ ਝਗੜਾ?
ਪਹਿਲਾਂ ਲੜਾਈ ਤਾਂ ਨਹੀਂ ਹੋਈ, ਪਰ ਕੁਛ ਨਾ ਕੁਛ ਕਿਸੇ ਕਰਕੇ ਜੀ, ਕੋਈ ਗੇਮ ਵੀ ਪਵਾ ਸਕਦਾ, ਹੋਰ ਕਿਸੇ ਦੇ ਕਰਕੇ ਕੀਤੀ, ਪੈਸਿਆਂ ਕਰਕੇ ਕਿਹਾ ਹੋਵੇ ਵੀ ਇਹਨੂੰ ਐਂ ਕਰ ਦਿਉ, ਕੁਛ ਵੀ ਹੋ ਸਕਦਾ, ਪਤਾ ਨਹੀਂ ਕੀਤਾ, ਜਦੋਂ ਪਤਾ ਲੱਗਿਆ ਤਾਂ ਦੱਸਾਂਗੇ।
ਕਿਹੜੇ ਸਕੂਲ ਪੜ੍ਹਦਾ ਇਹ?
ਇਹ ਜੀ ਬਿਲਾਸਪੁਰ ਪੜ੍ਹਦੇ ਸੀ।
ਬਾਈ ਸਾਨੂੰ ਨਾ, ਮੈਂ ਇਹਦੀ ਪੈਲੀ ਪਾਉਣਾ, ਇਹ ਸਾਡੇ ਕੋਲੇ ਮੰਨ ਲਾ ਆ ਜਾਂਦਾ ਸੀ ਦੂਜੇ ਤੀਜੇ ਦਿਨ ਹੀ।
ਥੋੜਾ ਨੀਚੇ ਕਰ
ਹੁਣ ਇਹਨੂੰ ਦਸ ਪੰਦਰਾਂ ਦਿਨ ਹੋ ਗਏ, ਵੀਹ ਦਿਨ ਸਾਡੇ ਕੋਲੇ ਗਿਆ ਨਹੀਂ।
ਉੱਪਰ ਕਰ, ਉੱਪਰ ਕਰ ਇੰਨਾ ਨਾ ਚੱਕੋ ਯਾਰ ਤਾਂ।
ਅਸੀਂ ਇਹਨੂੰ ਫੋਨ ਫਾਨ ਲਾਉਂਦਾ ਸੀ, ਮੈਂ ਫੋਨ ਦਸ ਕੁ ਦਿਨ ਹੋ ਗਏ, ਅਸੀਂ ਇੱਥੇ ਪੈਸੇ ਪੂਸੇ ਇਕੱਠੇ ਕਰਦੇ ਸੀ, ਮੁੰਡੇ ਹੱਸਣ ਲੱਗ ਕਹਿੰਦੇ ਪੈਸੇ ਲੈ ਲਈਏ ਆਪਾਂ ਇਹ ਤੋਂ। ਮੈਂ ਕਿਹਾ ਪੈਸੇ ਮੈਂ ਦੇ ਦੂੰਗਾ, ਤੇ ਜਿੰਦੇ ਲੱਗੇ ਕਰਕੇ ਅਸੀਂ ਇਹਦੇ ਅੰਦਰ ਨਹੀਂ
ਦੀਪਕ ਥੱਲੇ ਕਰੀ ਥੋੜਾ ਜਿਹਾ ਮਾਈਕ।
ਤੁਹਾਡਾ ਉੱਪਰ ਹੈ ਯਾਰ।
ਆਏ।
ਮੈਂ ਥੱਲੇ ਕਰ ਲੈਂਦੇ ਆ, ਲੈ ਤੂੰ ਕਰ ਲਾ
ਤੇ ਜਦੋਂ ਜਦੋਂ ਅਸੀਂ ਦੇਖਿਆ ਦੁਖਿਆ ਸੀਗਾ ਵੀ ਚੱਲ ਜਿੰਦਾ ਲੱਗਾ, ਮੈਂ ਕਿਹਾ ਫੋਨ ਲਾ ਦੂਗਾ ਇਹ ਅੱਜ ਨਾਲ ਸਵੇਰੇ ਲਾ ਦੂਗਾ, ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਸੀ।
ਸਪੋਕਸਮੈਨ, ਥੱਲੇ ਕਰੀ।
ਇਹ ਜਦੋਂ ਹੁਣ ਫੋਨ ਹੀ ਨਾ ਲਾਇਆ ਇਹਨੇ, ਮੈਂ ਕਿਹਾ ਵੀ ਕੋਈ ਫੋਨ ਬੰਦ ਆਈ ਜਾਂਦਾ। ਅੱਜ ਗੁਜਰਤੀ ਅਸੀਂ ਬੈਠੇ ਦੁਪਹਿਰੇ, ਇੱਕ ਮੁੰਡਾ ਆਇਆ ਮੇਰੇ ਕੋਲੇ, ਮੈਨੂੰ ਕਹਿੰਦਾ ਨੰਬਰਦਾਰੀ ਸਾਡਾ ਉਹ ਆ, ਉਹ ਮੈਨੂੰ ਕਹਿੰਦਾ ਵੀ ਆਪਾਂ ਮੋਗੇ ਜਾਣਾ ਤੇ ਕੋਈ ਮੁੰਡਾ ਫੜਿਆ ਗਿਆ। ਤੇ ਮੈਂ ਕਿਹਾ, ਉਹ ਕਹਿੰਦਾ ਪਿੰਡੋਂ ਆਪਾਂ ਛੁਡਾ ਕੇ ਲਿਆਉਣਾ। ਉਹ ਜਦੋਂ ਮੈਂ ਉਹਦੇ ਨਾਲ ਅਸੀਂ ਕ- ਜਾਣ ਲੱਗੇ ਤੇ ਉਦੋਂ ਨੂੰ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਅਹ ਕਹਿੰਦੇ ਵੀ ਤੀਰਥ, ਕਹਿੰਦੇ ਵੀ ਕੋਈ ਮੁੰਡੇ ਫੜੇ ਆ ਸੀਆਈ ਸਟਾਫ 'ਚ, ਉਹ ਮੁੰਡੇ ਮੰਨ ਗਏ ਵੀ ਕੋਈ ਐਨ ਆਰ ਆਈ ਬੰਦਾ ਮਾਰਿਆ ਉਹਨਾਂ ਨੇ, ਤੇ ਉਹਦੇ ਵੀਜੇ ਬੂਜੇ ਬਹੁਤ ਲੱਗਦੇ ਸੀ ਬਾਹਰ, ਵੀ ਬਾਹਰ ਸੀਗਾ ਤੇ ਪੱਕਾ ਹੀ ਸੀਗਾ ਉਹ, ਤੇ ਉਹ ਮਾਰਤਾ। ਤੇ ਤੀਰਥ ਕਿੱਥੇ ਆ? ਮੈਂ ਕਿਹਾ ਵੀ ਤੀਰਥ ਦਾ ਜਿੰਦਾ ਲੱਗਾ ਤੇ ਪੰਜ ਸੱਤ ਦਿਨ ਹੋ ਗਏ, ਦਸ ਦਿਨ ਮੈਂ ਵੀ ਫੋਨ ਲਾਇਆ ਸੀ, ਮੈਂ ਕਿਹਾ ਉਹਨੇ ਚੱਕਿਆ ਨਹੀਂ, ਉਹਨੂੰ ਮੈਸੇਜ ਵੀ ਕੀਤਾ, ਮੈਂ ਕਿਹਾ ਕੋਈ ਨਹੀਂ ਹੋਇਆ। ਉਦੋਂ ਬਾਅਦ ਮੈਂ ਕਿਹਾ ਵੀ ਚਲੋ ਕੋਈ ਨਹੀਂ ਆਪਾਂ ਦੇਣੇ ਆ। ਮੈਂ ਸਰਪੰਚ ਮੈਨੂੰ ਕਹਿੰਦਾ ਆਪਾਂ ਦੇਖੀਏ, ਮੈਂ ਕਿਹਾ ਵੀ ਨਹੀਂ, ਜਿੰਨਾ ਚਿਰ ਮੁਲਾਜ਼ਮ ਨਹੀਂ ਆਉਂਦੇ ਕੋਈ ਗੱਲ ਹੋ ਗਈ ਤਾਂ ਆਪਾਂ ਨੂੰ ਕੀ ਫਾਇਦਾ, ਉਹ ਮੁਲਾਜ਼ਮ ਆਉਣਗੇ ਫੇਰ ਦੇਖਾਂਗੇ। ਚਲੋ ਉਦੋਂ ਨੂੰ ਸਾਨੂੰ ਐਸਐਚਓ ਸਾਹਿਬ ਦਾ ਫੋਨ ਆ ਗਿਆ, ਸਰਪੰਚ ਸਾਹਿਬ ਨੂੰ, ਉਹ ਕਹਿੰਦੇ ਵੀ ਉੱਥੇ ਸਕਾਈ ਰੈਂਕ ਕੋਲੇ ਬੰਦੇ ਫੜੇ ਆ ਮੈਨੇ, ਤੁਸੀਂ ਉੱਥੇ ਆ ਜਾਓ। ਜਦੋਂ ਅਸੀਂ ਉੱਥੇ ਜਾ ਕੇ ਵੇਖਿਆ ਤਾਂ ਉੱਥੇ ਗਾਂਹ ਇਹਨਾਂ ਨੇ ਪੁਲਿਸ ਵਾਲੇ ਖੜੇ ਸੀ, ਉਹਨਾਂ ਨੂੰ ਪੁੱਛ ਦੱਸ ਕੀਤੀ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ ਉਹ।
ਕੀ ਕਾਰਨ ਕਾਰਨ ਕੀ ਰਿਹਾ ਜੀ, ਕਿਉਂ ਮਾਰਿਆ ਗਿਆ?
ਉਹ ਉਹ ਕੌਣ ਸੀਗਾ ਜੀ ਜਿਹਦੀ ਪਹਿਲਾਂ ਸਕਾਈ ਰੈਕ ਕੋਲ ਲਾਸ਼ ਮਿਲੀ?
ਹਾਂਜੀ
ਉਹ ਕੌਣ ਸੀ ਮੁੰਡਾ?
ਜਿਹੜੀ ਲਾਸ਼ ਮਿਲੀ ਹੈ, ਉਹ
ਹਾਂ, ਉਹ ਲਾਸ਼ ਸੀਗੀ ਸਾਡੇ ਪਿੰਡ ਦੇ ਮੁੰਡਾ ਜੀ, ਉਹ ਵੀ ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ, ਉਹ ਮੁੰਡਾ ਵੀ ਨਾਲ ਸੀ ਖਨੀ ਨਾਲ ਦੱਸਦੇ, ਉਹ ਦੋ ਹੋਰ ਸੀ, ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ।
ਹੂੰ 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 ਅੱਛਾ ਜੀ।
ਇਹਨੂੰ ਹਾਂਜੀ, ਇਹਨੂੰ ਮਾਰ ਕੇ ਮੁੜ ਕੇ ਉਹ ਬੰਦੇ ਉੱਥੇ ਫੜੇ ਗਏ ਕਿਤੇ ਕੱਲ ਖਨੀ ਅੱਜ ਫੜੇ ਗਏ ਤੜਕੇ।
ਜਦੋਂ ਇਹਨਾਂ ਦਾ ਕਤਲ ਕੀਤਾ, ਯਾਨੀ ਕਿ ਉਦੋਂ ਤਿੰਨ ਜਣੇ ਸੀ।
ਹੂੰ
ਉਹਨਾਂ ਨੂੰ ਜਦੋਂ ਪੁਲਿਸ ਵਾਲਿਆਂ ਨੇ ਕੁੱਟਿਆ ਕੱਟਿਆ ਹੋਣਾ ਜਾਂ ਮਾੜਾ ਮੋਟਾ ਮਾਰਿਆ, ਉਹ ਮੰਨ ਗਏ ਵੀ ਅਸੀਂ ਬੰਦਾ ਮਾਰਿਆ।
ਹੂੰ
ਉਹ ਜਦੋਂ ਦੁਬਾਰਾ ਉਹਨਾਂ ਨੇ ਮਾੜਾ ਮੋਟਾ ਕੀਤਾ ਤੇ ਉਹ ਕਹਿੰਦੇ ਵੀ ਇੱਕ ਬੰਦਾ ਅਸੀਂ ਬੱਧਨੀ ਖੁਰਦ ਵੀ ਮਾਰਿਆ, ਉਹ ਮੰਨ ਗਏ।
ਹੂੰ ਤਿੰਨੇ ਮੁੰਡੇ ਤੁਹਾਡੇ ਪਿੰਡ ਦੇ ਹੀ ਆ ਜੀ, ਬੱਧਨੀ ਖੁਰਦ ਦੇ ਆ?
ਹਾਂਜੀ, ਉਹ ਸਾਡੇ ਪਿੰਡ ਦੇ ਹੀ ਹੈ।
ਕੀ ਕੰਮ ਕੀ ਕਰਦੇ ਆ ਇਹ ਤਿੰਨੇ?
ਇਹ ਕਿੰਨੇ ਦਿ-
ਉਹ ਹੀ ਵਿਹਲੇ, ਇੱਕ ਤਾਂ ਦਿਹਾੜੀ ਦੱਪੇ ਕਰਦਾ, ਇੱਕ ਮੁੰਡੇ ਦੀ ਖੇਤੀ ਖੂਤੀ ਕਰਦਾ, ਇੱਥੇ ਆ ਨਾਲ ਹੀ ਘਰ ਹੈ।
ਹੂੰ।
ਕੀ ਵਜ੍ਹਾ ਕੀ ਪਤਾ ਲੱਗੀ ਜੀ ਕੁਛ?
ਉਹਨਾਂ ਦਾ। ਵਜ੍ਹਾ ਦਾ ਸਾਨੂੰ ਤਾਂ ਕੋਈ ਪਤਾ ਨਹੀਂ ਸਾਨੂੰ।
ਕੋਈ ਲੁੱਟ ਖੋਹ ਕੀਤੀ ਹੋਵੇ ਘਰੇ, ਕੁਛ ਕੁ ਸਮਾਨ ਸਮੂਨ ਕੋਈ?
ਨਹੀਂ, ਲੁੱਟ ਖੋਹ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਮੁੰਡਿਆਂ ਨੂੰ, ਮੈਂ ਕਿਹਾ ਵੀ ਤੁਹਾਨੂੰ ਸ਼ਰਮ ਨਹੀਂ, ਤੁਸੀਂ ਕਾਹਤੋਂ ਇਹ ਮੰਨ ਲਾ ਇਹਨੂੰ ਮਾਰਿਆ?
ਹੂੰ। ਹੂੰ।
ਉਹ ਕਹਿੰਦੇ ਵੀ ਅਸੀਂ, ਉਹ ਮੁੰਡਾ ਕਹਿੰਦਾ ਕਿ ਲੁੱਟ ਖੋਹ ਦੀ ਕਰਕੇ ਮਾਰਿਆ।
ਹੂੰ।
ਮੈਂ ਕਿਹਾ ਵੀ ਲੁੱਟ ਖੋਹ ਕਾਹਤੋਂ, ਵੀ ਇੱਕ ਤੁਸੀਂ ਲੁੱਟ ਖੋਹ ਹੀ ਕਰ ਲੈਂਦੇ ਇਦੋਂ ਤਾਂ ਇਹਨੂੰ ਕਾਹਤੋਂ ਮਾਰਨਾ ਸੀ?
ਹੂੰ। ਹੂੰ।
ਤੇ
ਉਹ ਘਰੇ ਇਹਦੇ ਕੋਲ ਆਉਂਦੇ ਜਾਂਦੇ ਸੀਗੇ ਜੀ?
ਨਹੀਂ, ਇੱਥੇ ਤਾਂ ਕੋਈ ਆ ਹੀ ਜਾਂਦੇ ਬੰਦੇ, ਇਹ ਵੈਸੇ ਤਾਂ ਜਿੰਦਾ ਲੱਗਦਾ ਆਉਂਦਾ ਨਹੀਂ ਸੀ ਕੋਈ ਵੀ ਇਹਦੇ ਕੋਲੇ।
ਉਹਨਾਂ ਨੇ ਦੱਸਿਆ ਜੀ ਕਦੋਂ ਦੀ ਘਟਨਾ ਕੀਤੀ, ਕਿੱਦਣ ਮਾਰਿਆ ਸੀ ਉਹਨਾਂ ਨੇ, ਕੋਈ ਦੱਸਿਆ ਉਹਨਾਂ ਨੇ?
ਨਹੀਂ, ਉਹ ਦੱਸਿਆ, ਉਹ ਕਹਿੰਦੇ ਦਸ ਪੰਦਰਾਂ ਦਿਨ ਹੋ ਗਏ ਯਾਨੀ ਕਿ ਇਸ ਗੱਲ ਨੂੰ, ਯਾਨੀ ਕਿ ਹੋਏ ਤਾਂ ਪਹਿਲਾਂ ਦੀ ਗੱਲ ਹੈ ਇਹ।
ਇਹ ਫਿਰ ਘਰੇ ਘਰੇ ਕਿਵੇਂ ਦਾਖਲ ਹੋਏ ਜੀ ਇਹਨਾਂ ਕੋਲ?
ਘਰੇ ਆਏ ਨਹੀਂ ਜੀ, ਸਾਨੂੰ ਪਤਾ ਲੱਗਿਆ ਕੁਛ।
ਪਤਾ
ਸਾਨੂੰ ਹੀ ਅੱਜ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਅਹ, ਮਨਦੀਪ ਸਿੰਘ ਉਰਫ ਤੀਰਥ ਸਿੰਘ ਪੁੱਤਰ ਕਰਨੈਲ ਸਿੰਘ ਬੱਧਨੀ ਖੁਰਦ, ਇਹਦੀ ਅਹ, ਤਿੰਨ ਬੰਦੇ ਨੇ, ਮਨ- ਮਨੀਕਰਨ ਸਿੰਘ, ਰਣਜੀਤ ਸਿੰਘ ਤੇ ਕੁਲਵਿੰਦਰ ਸਿੰਘ, ਇਹਨਾਂ ਨੇ ਇਹਨਾਂ ਦਾ ਕਤਲ ਕਰਕੇ ਉਹਦੀ ਕੋਠੀ ਵਿੱਚ ਹੀ ਬੰਦ ਕਰਕੇ ਹੁਣ ਤੱਕ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਤੇ ਹੁਣੇ ਮੌਕੇ ਤੇ ਪਹੁੰਚ ਕੇ ਉਹਦੀ ਲਾਸ਼ ਤੁਹਾਨੂੰ ਬਰਾਮਦ ਹੋ ਸਕਦੀ ਹੈ, ਜਿਸ ਤੇ ਅਸੀਂ ਆਪਦੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਕਿੰਨੇ ਕਿੰਨੇ ਦਿਨ ਬਾਅਦ ਲਾਸ਼ ਮਿਲੀ ਹੈ ਜੀ?
ਕਿੱਥੋਂ ਦੇ ਸੀਗੇ ਬੰਦੇ ਸਰ ਤਿੰਨੇ ਇਹ?
ਇਹ ਤਿੰਨੇ ਬੱਧਨੀ ਖੁਰਦ।
ਕਿੰਨੇ ਦਿਨ ਬਾਅਦ ਲਾਸ਼ ਮਿਲੀ ਹੈ? ਕਿੰਨੇ ਦਿਨ ਪਹਿਲਾਂ ਮਾਰਿਆ ਗਿਆ ਸੀ?
ਇਹ ਕਈ ਦਿਨ ਪਹਿਲਾਂ ਦੱਸਿਆ ਜੀ, ਕਲੀਅਰ ਨਹੀਂ।
ਅਹ ਕਾਰਨ ਕੀ ਦੱਸਿਆ ਜੀ?
ਕਾਰਨ ਨਹੀਂ ਅਜੇ ਪਤਾ।
ਇੱਕ
ਇਹ ਇਕੱਲੇ ਹੀ ਰਹਿੰਦੇ ਸੀਗੇ ਜੀ ਇੱਥੇ?
ਇਹ ਇੱਥੇ ਕੋਠੀ 'ਚ ਇਕੱਲਾ ਹੀ ਰਹਿੰਦਾ।
ਇੱਕ ਇੱਕ ਹੋਰ ਨੌਜਵਾਨ ਦੀ ਵੀ ਕਹਿੰਦੇ ਕਤਲ ਕੀਤਾ ਗਿਆ ਇਹਨਾਂ ਦੇ ਵਿੱਚੋਂ, ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਦੀ ਉਹਦੀ ਕੀ ਹੈ ਜੀ, ਕੌਣ ਸੀ?
ਉਹਦੇ ਬਾਰੇ ਮੈਨੂੰ ਨਹੀਂ ਅਜੇ ਪਤਾ।
ਸਰ ਕੋਈ ਅਰੈਸਟ ਹੋਏ ਤੱਕ ਸਰ?
ਨਹੀਂ ਅਜੇ ਕੋਈ ਅਰੈਸਟ ਨਹੀਂ, ਤਫਤੀਸ਼ ਚੱਲ ਰਹੀ ਹੈ।
ਠੀਕ ਹੈ।